ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਥੋੜ੍ਹਾ ਸਮਾਂ ਪਹਿਲਾਂ ਇੱਕ ਨਵਾਂ ਪੱਤਰ ਜਿਹੜਾ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੇ ਲਈ। ਤੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸੈਂਤੀ ਜ਼ੀਰੋ ਚਾਰ ਅਸਾਮੀਆਂ ਵਿਰੁੱਧ ਸਿਲੈਕਟ ਹੋਏ ਅਧਿਆਪਕਾਂ ਦੀ ਤਨਖਾਹ ਬਾਬਤ, ਜਿਸ ਤਰ੍ਹਾਂ ਕਿ ਦੋਸਤੋ ਆਪਾਂ ਦੇਖਿਆ ਵੀ ਕੱਲ੍ਹ ਦਸ ਤਰੀਕ ਨੂੰ, ਪਿਛਲੇ ਦਿਨਾਂ ਦੇ ਵਿੱਚ ਦਸ ਤਰੀਕ ਨੂੰ ਲੁਧਿਆਣੇ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਵੱਲੋਂ। ਉਹਦੇ ਵਿੱਚ ਇਹ ਸੀ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਦੂਸਰਾ ਉਹਨਾਂ ਦੀਆਂ ਰੀਕਾਸਟ ਲਿਸਟਾਂ ਦੇ ਵਿੱਚੋਂ ਜਿਹੜੇ ਅਧਿਆਪਕ ਬਾਹਰ ਹੋਏ ਇੱਕ ਸੌ ਸਤਾਰਾਂ, ਉਹਨਾਂ ਨੂੰ ਜਿਹੜਾ ਉਹ ਕਿਸੇ ਤਰ੍ਹਾਂ ਮੈਨੇਜ ਕੀਤਾ ਜਾਵੇ, ਉਹਨਾਂ ਨੂੰ ਮਤਲਬ ਜੋਬ ਦੇ ਵਿੱਚੋਂ ਨਾ ਕੱਢਿਆ ਜਾਵੇ। ਅਤੇ ਤੀਸਰਾ ਸੀਗਾ ਕਿ ਜਿਹੜਾ ਇੱਕ ਉਹਨਾਂ ਦਾ ਚੌਥੇ ਸਾਲ ਵਾਲਾ ਜਿਹੜਾ ਇੰਕਰੀਮੈਂਟ, ਸਾਲਾਨਾ ਇੰਕਰੀਮੈਂਟ ਬਣਦਾ, ਇੱਕ ਤਾਂ ਉਹ ਦਿੱਤਾ ਜਾਵੇ, ਅਤੇ ਦੂਸਰਾ ਸੀ ਇਹ ਕਿ ਕਈ ਅਜਿਹੇ ਅਧਿਆਪਕ ਨੇ, ਅਜਿਹੇ ਕੀ ਬੰਦੇ ਕਾਫੀ ਸਾਰੇ ਅਧਿਆਪਕ ਨੇ ਜਿਨ੍ਹਾਂ ਦਾ ਡਾਇਰੈਕਟੋਰੇਟ ਜੁਆਇਨਿੰਗ ਤੋਂ ਲੈ ਕੇ, ਭਾਵ ਛੱਬੀ ਫਰਵਰੀ ਜਾਂ ਉਹਦੀ ਜਦੋਂ ਵੀ ਜੁਆਇਨਿੰਗ ਹੋਈ ਆ ਡਾਇਰੈਕਟੋਰੇਟ ਦੀ, ਉਹਨਾਂ ਦੀ ਸੈਲਰੀ ਅਜੇ ਤੱਕ ਨਹੀਂ ਆਈ, ਜਿਹੜਾ ਏਰੀਅਰ ਉਹਨਾਂ ਦਾ ਬਣਦਾ ਉਹ ਨਹੀਂ ਦਿੱਤਾ ਗਿਆ। ਸੋ ਉਸ ਦੇ ਸੰਬੰਧ ਵਿੱਚ ਵਿਭਾਗ ਵੱਲੋਂ ਇੱਕ ਪੱਤਰ ਜਿਹੜਾ ਉਹ ਜਾਰੀ ਕੀਤਾ ਗਿਆ। ਸਿੱਖਿਆ ਵਿਭਾਗ ਪੰਜਾਬ ਵਿੱਚ ਮਾਸਟਰ ਕਾਡਰ ਦੀਆਂ ਵੱਖ-ਵੱਖ ਵਿਸ਼ਿਆਂ ਦੀਆਂ ਸੈਂਤੀ ਜ਼ੀਰੋ ਚਾਰ ਅਸਾਮੀਆਂ ਭਰਨ ਲਈ ਮਿਤੀ ਅਠਾਈ ਫਰਵਰੀ ਦੋ ਹਜ਼ਾਰ ਵੀਹ। ਦੋਸਤੋ ਦੇਖੋ, ਸਤਾਰਾਂ ਸੱਤ ਵੀਹ ਅਤੇ ਅਠਾਈ ਫਰਵਰੀ, ਭਾਵ ਪਹਿਲੀ ਗੱਲ ਤਾਂ ਇਹ ਆਪਾਂ ਤੁਸੀਂ ਦੇਖਿਆ ਵੀ ਜਿਹੜਾ ਇੱਕ ਸਤਾਰਾਂ ਸੱਤ ਵੀਹ ਤੋਂ ਬਾਅਦ ਜਿਹੜਾ ਪੇ ਸਕੇਲ ਲਾਗੂ ਕੀਤਾ ਜਾਂਦਾ ਹੈ, ਉਹ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੇ ਉੱਪਰ ਲਾਗੂ ਹੀ ਨਹੀਂ ਹੁੰਦਾ। ਤੁਸੀਂ ਇਸ ਕਰਕੇ ਪੋਜ਼ੀਟਿਵ ਰਹੋ, ਬਸ ਆਪਣਾ ਸੰਘਰਸ਼ ਉਹ ਜਾਰੀ ਰੱਖੋ। ਜਿਸ ਤਰ੍ਹਾਂ ਕਿ ਦਸ ਤਰੀਕ ਨੂੰ ਜਿਹੜਾ ਲੁਧਿਆਣੇ ਦੇ ਵਿੱਚ ਵੱਡਾ ਇਕੱਠ ਹੋਇਆ, ਉੱਥੇ ਤੁਸੀਂ ਗਰਮਜੋਸ਼ੀ ਦੇ ਨਾਲ ਜਿਹੜਾ ਉਹ ਬਹੁਤ ਵਧੀਆ ਪ੍ਰਦਰਸ਼ਨ ਰਿਹਾ। ਸੋ ਇਸੇ ਤਰ੍ਹਾਂ ਜੇਕਰ ਪਹਿਲਾਂ ਪ੍ਰਦਰਸ਼ਨ ਕੀਤੇ ਹੁੰਦੇ, ਪਹਿਲਾਂ ਤੁਸੀਂ ਇਕੱਠੇ ਹੋਏ ਹੁੰਦੇ, ਤਾਂ ਸ਼ਾਇਦ ਅੱਜ ਨੂੰ ਤੁਹਾਡਾ ਜਿਹੜਾ ਇਹ ਆਪਾਂ ਕਹਿ ਦਈਏ ਵੀ ਜਿਹੜੇ ਮਸਲੇ ਤੁਹਾਡੇ ਸ਼ਾਇਦ ਹੱਲ ਹੋ ਜਾਂਦੇ। ਸੋ ਚਲੋ ਦੇਰ ਆਏ ਦਰੁਸਤ ਆਏ, ਫਿਰ ਵੀ ਹੁਣ ਵੀ ਜਿਹੜਾ ਇਹ ਤਕਰੀਬਨ ਡੇਢ ਕੁ ਸਾਲ ਜਿਹੜਾ ਆਪਾਂ ਕਹਿ ਦਈਏ ਵੀ ਆਪ ਸਰਕਾਰ ਦਾ ਰਹਿ ਗਿਆ, ਸੋ ਉਸ ਤੋਂ ਪਹਿਲਾਂ ਇਹ ਸਾਰਾ ਆਪਣੇ ਕੰਮ ਕਰਕੇ ਜਾਣਗੇ। ਇਸ ਕਰਕੇ ਆਪਣਾ ਲੱਗੇ ਰਹੋ, ਜਿਸ ਤਰ੍ਹਾਂ ਕਿ ਨਾਅਰਾ ਬੁਲੰਦ ਕੀਤਾ ਜਿੱਤ ਜਿੱਤ ਸੰਘਰਸ਼ ਕਰਦੇ ਲੋਕਾਂ ਦੀ, ਠੀਕ ਹੈ ਜੀ। ਸੋ ਸੰਘਰਸ਼ ਕਰਦੇ ਰਹੋ, ਅਖੀਰ ਤੁਹਾਡੀ ਜਿੱਤ ਜਿਹੜੀ ਹੋਣੀ ਹੈ। ਸੋ ਇਸ ਉਪਰੰਤ ਸਿਲੈਕਟ ਹੋਏ ਉਮੀਦਵਾਰਾਂ ਨੂੰ ਵੱਖ-ਵੱਖ ਮਿਤੀ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਗਏ ਸਨ। ਇਹਨਾਂ ਅਧਿਆਪਕਾਂ ਦੀ ਤਨਖਾਹ ਡਾਇਰੈਕਟੋਰੇਟ ਵਿਖੇ ਹਾਜ਼ਰੀ ਦੀ ਮਿਤੀ ਤੋਂ ਕਢਵਾਉਣ ਲਈ, ਠੀਕ ਹੈ ਜੀ, ਦੇਖ ਲਓ ਉਸੇ ਦਿਨ ਹੀ ਜਦੋਂ ਤੁਸੀਂ ਡਾਇਰੈਕਟੋਰੇਟ ਦੇ ਵਿੱਚ ਜਿਹੜੇ ਨਿਯੁਕਤੀ ਪੱਤਰ ਪ੍ਰਾਪਤ ਕੀਤਾ ਸੀ, ਉਸ ਦਿਨ ਹੀ ਤੁਹਾਨੂੰ ਅਨਾਉਂਸ ਕਰ ਦਿੱਤਾ ਗਿਆ ਸੀ ਕਿ ਤੁਸੀਂ ਅੱਜ ਤੋਂ ਜਿਹੜਾ ਹੈਗਾ ਜੋਬ ਦੇ ਵਿੱਚ ਆ ਕੇ, ਜਦੋਂ ਵੀ ਤੁਸੀਂ ਡਾਇਰੈਕਟੋਰੇਟ ਦੇ ਵਿੱਚ ਆਪਣਾ ਨਿਯੁਕਤੀ ਪੱਤਰ ਲਿਆ ਤਾਂ ਅੱਜ ਤੋਂ ਹੀ ਤੁਹਾਡੀ ਤਨਖਾਹ ਜਿਹੜੀ ਉਹ ਪੈਣੀ ਸ਼ੁਰੂ ਹੋ ਗਈ। ਸੋ ਉਸ ਤੋਂ ਬਾਅਦ ਦੇਖੋ ਦੋਸਤੋ, ਜਿਹੜੀਆਂ ਹੈਗੀਆਂ ਟ੍ਰੇਨਿੰਗਾਂ ਵੀ ਲੱਗੀਆਂ, ਤੁਸੀਂ ਐਡਮਿਸ਼ਨਾਂ ਵਾਸਤੇ ਵੀ ਗਏ, ਉਹ ਸਾਰੀ ਜਿੰਨਾ ਚਿਰ ਤੁਸੀਂ ਸਕੂਲ ਜੁਆਇਨ ਨਹੀਂ ਕੀਤਾ, ਉਹ ਸਾਰੀ ਦੀ ਸਾਰੀ ਸੈਲਰੀ ਤੁਹਾਨੂੰ ਜਿਹੜੀ ਉਹ ਏਰੀਅਰ ਦੇ ਰੂਪ 'ਚ ਮਿਲੂਗੀ। ਸੋ ਇਸੇ ਸੰਬੰਧੀ ਹੀ ਜਿਹੜਾ ਉਹ ਅੱਜ ਪੱਤਰ ਵੀ ਜਾਰੀ ਕਰ ਦਿੱਤਾ ਗਿਆ, ਹਾਲਾਂਕਿ ਪਹਿਲਾਂ ਵੀ ਜਾਰੀ ਹੋਇਆ ਸੀ, ਉਸ ਤੋਂ ਬਾਅਦ ਦੁਬਾਰਾ ਵੀ ਕੀਤਾ ਗਿਆ।
ਸੋ ਇਹਨਾਂ ਅਧਿਆਪਕਾਂ ਦੀ ਤਨਖਾਹ ਡਾਇਰੈਕਟੋਰੇਟ ਵਿਖੇ ਹਾਜ਼ਰੀ ਦੀ ਮਿਤੀ ਤੋਂ ਕਢਵਾਉਣ ਲਈ ਹਵਾਲਾ ਅਧੀਨ ਪੱਤਰ ਰਾਹੀਂ ਹਦਾਇਤ ਕੀਤੀ ਗਈ ਸੀ। ਇਹਨਾਂ ਦੇ ਡਾਇਰੈਕਟੋਰੇਟ ਵਿਖੇ ਹਾਜ਼ਰੀ ਦੀ ਮਿਤੀ ਦਰਜ ਕਰਕੇ ਵਿਸ਼ਾਵਾਰ ਲਿਸਟਾਂ ਨਾਲ ਨੱਥੀ ਕਰਕੇ ਭੇਜੀਆਂ ਜਾਂਦੀਆਂ ਹਨ। ਦੋਸਤੋ, ਜਿਹੜੇ ਜਿਹੜੇ ਅਧਿਆਪਕ ਜਿਹੜੇ ਜਿਹੜੇ ਵਿਸ਼ੇ ਦੇ ਨੇ, ਉਹਨਾਂ ਦੀਆਂ ਲਿਸਟਾਂ ਜਿਹੜੀਆਂ ਵਿਸ਼ਾਵਾਰ ਉਹ ਕਰ ਦਿੱਤੀਆਂ ਗਈਆਂ ਅਤੇ ਕਿਹੜੇ ਕਿਹੜੇ ਅਧਿਆਪਕਾਂ ਨੇ ਕਦੋਂ ਕਦੋਂ ਜੁਆਇਨ ਕੀਤਾ ਡਾਇਰੈਕਟੋਰੇਟ ਦੇ ਵਿੱਚ, ਉਹ ਲਿਸਟਾਂ ਬਾਬਤ ਬਕਾਇਦਾ ਆਪਣੇ ਨਾਲ ਸਾਂਝੀਆਂ ਕੀਤੀਆਂ ਗਈਆਂ। ਮੈਂ ਤੁਹਾਨੂੰ ਸ਼ੇਅਰ ਵੀ ਕਰਦਾ, ਆਪਾਂ ਆਪਣੇ ਕੋਲ ਪੀ ਡੀ ਐਫ ਹੈਗੀ ਹੈ, ਮੈਂ ਤੁਹਾਨੂੰ ਸ਼ੇਅਰ ਕਰ ਦੇਣਾ, ਠੀਕ ਹੈ ਜੀ। ਭਾਵ ਵਿਸ਼ਾਵਾਰ ਅਤੇ ਜਾਂ ਕਹਦੇ ਵੀ ਅਧਿਆਪਕਾਂ ਦੇ ਨਾਮ ਵਾਈਜ਼ ਕਦੋਂ ਕਿਸੇ ਕਿਹੜੇ ਅਧਿਆਪਕ ਨੇ ਕਦੋਂ ਜੁਆਇਨ ਕੀਤਾ ਡਾਇਰੈਕਟੋਰੇਟ ਦੇ ਵਿੱਚ, ਉਦੋਂ ਤੋਂ ਲੈ ਕੇ ਉਹ ਤੁਸੀਂ ਜਿਹੜੀ ਡੇਟ ਫਿਲ ਕਰਨੀ ਹੈ ਅਤੇ ਸਕੂਲ ਜੁਆਇਨ ਕਰਨ ਤੱਕ, ਠੀਕ ਹੈ ਜੀ। ਤੁਸੀਂ ਮਾਰਚ ਅਪ੍ਰੈਲ ਕੀਤਾ, ਮਾਰਚ ਕੀਤਾ, ਪਰ ਸੋਰੀ ਅਪ੍ਰੈਲ 'ਚ ਕੀਤਾ, ਮਈ ਦੇ ਵਿੱਚ ਕੀਤਾ ਕਈਆਂ ਨੇ, ਹੈ ਨਾ, ਤਾਂ ਕਦੋਂ ਜੁਆਇਨ ਕੀਤਾ, ਜੁਆਇਨ ਕਰਨ ਤੱਕ ਜਿਹੜੀ ਤੁਸੀਂ ਉਹ ਆਪਣੀ ਸੈਲਰੀ ਕਢਵਾ ਸਕਦੇ ਹੋ, ਠੀਕ ਹੈ ਜੀ। ਸੋ ਬਣੇ ਰਹੋ, ਤੁਹਾਡੇ ਨਾਲ ਸਾਂਝਾ ਕਰਦੇ ਹਾਂ ਆਪਾਂ ਜਿਹੜੀਆਂ ਲਿਸਟਾਂ। ਤੁਸੀਂ ਲਿਸਟਾਂ ਦੇ ਵਿੱਚੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਥੇ ਜਿਹੜੀ ਉਹ ਜੁਆਇਨਿੰਗ ਹੋਈ ਹੈ ਅਤੇ ਤੁਹਾਡਾ ਕਿੱਥੇ ਕੁ ਨੰਬਰ ਬਣਦਾ। ਤੁਸੀਂ ਜਿਹੜੀ ਕਈ ਵਾਰ ਕੀ ਹੁੰਦਾ ਦੋਸਤਾਂ ਦੇ ਨਹੀਂ ਯਾਦ ਰਹਿੰਦਾ ਕਿ ਐਗਜ਼ੈਕਟ ਡੇਟ ਨਹੀਂ ਯਾਦ ਰਹਿੰਦੀ, ਤਾਂ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। ਸੋ ਬਣੇ ਰਹੋ। ਸੋ ਦੋਸਤੋ, ਇਹ ਉਹ ਨੇ first joining list at directorate. ਆ ਪੂਰੀ ਦੀ ਪੂਰੀ ਨਾ ਛਿਆਲੀ ਪੇਜ ਹੈ ਮੇਬੀ, ਹਾਂ ਛਿਆਲੀ ਪੇਜਾਂ ਦੀ ਪੂਰੀ ਇੱਕ ਪੀ ਡੀ ਐਫ ਸਾਂਝੀ ਕੀਤੀ ਗਈ ਹੈ। ਹੋ ਸਕਦਾ ਕਿਸੇ ਭੈਣ ਭਰਾ ਕੋਲੇ ਨਾ ਪਹੁੰਚੀ ਹੋਵੇ ਤਾਂ ਉਹ ਕਮੈਂਟ ਕਰਕੇ ਆਪਾਂ ਨੂੰ ਜਿਹੜਾ ਵੀਡੀਓ ਦਾ ਤੁਸੀਂ ਦੇਖੋਗੇ, ਵੀਡੀਓ ਦੇ ਵਿੱਚ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਕਮੈਂਟ ਤੁਸੀਂ ਕਰੋਗੇ, ਉਦੋਂ ਕਮੈਂਟ ਕਰੋਗੇ ਤਾਂ ਉਦੋਂ ਤੁਹਾਨੂੰ ਤੁਹਾਡਾ ਜਿਹੜਾ ਇਹ ਪੀ ਡੀ ਐਫ ਆਪਾਂ ਸਾਂਝੀ ਕਰ ਦਾਂਗੇ ਇਹਦਾ ਲਿੰਕ, ਠੀਕ ਹੈ ਜੀ। ਤਾਂ ਹੋ ਸਕੇ ਤਾਂ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹਦਾ ਲਿੰਕ ਪਾਵਾਂਗੇ। ਸੋ ਕਿਸੇ ਵੀ ਤਰ੍ਹਾਂ ਦਾ ਜੇਕਰ ਤੁਹਾਡਾ ਕੋਈ ਡਾਊਟ ਹੋਇਆ ਤਾਂ ਉਹਦੇ ਵਿੱਚ ਆਪਾਂ ਕਲੀਅਰ ਕਰਨਾ। ਤਾਂ ਛਿਆਲੀ ਪੇਜਾਂ ਦੀ ਇੱਕ ਲਿਸਟ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ, ਠੀਕ ਹੈ ਜੀ, ਜਿਹਦੇ ਵਿੱਚ ਤੁਹਾਡੀ ਫਸਟ ਜੁਆਇਨਿੰਗ ਕਦੋਂ ਹੋਈ ਹੈ ਡਾਇਰੈਕਟੋਰੇਟ ਦੇ ਵਿੱਚ, ਤਾਂ ਉਦੋਂ ਤੋਂ ਲੈ ਕੇ ਸਕੂਲ ਜੁਆਇਨ ਕਰਨ ਤੱਕ ਜਿਹੜਾ ਤੁਸੀਂ ਆਪਣਾ ਏਰੀਅਰ ਬਣਦਾ, ਠੀਕ ਹੈ ਜੀ, ਉਹ ਕਢਵਾ ਸਕਦੇ ਹੋ। ਆ ਦੇਖੋ, ਡਾਇਰੈਕਟੋਰੇਟ ਦੀ ਜਿਹੜੀ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਵੀ ਕਦੋਂ ਤੁਸੀਂ ਡਾਇਰੈਕਟੋਰੇਟ ਦੇ ਵਿੱਚ ਜਿਹੜਾ ਕਿਹੜੀ ਡੇਟ ਨੂੰ ਤੁਸੀਂ ਇਹਦੇ ਵਿੱਚ ਆਏ ਹੋ। ਹਾਲਾਂਕਿ ਲਿਸਟ ਥੋੜ੍ਹੀ ਜਿਹੜੀ ਉਹ ਆਪਾਂ ਕਹਿ ਦਈਏ ਵੀ ਦੋਸਤੋ ਵਰਟੀਕਲ ਲਾਈਨ ਦੇ ਵਿੱਚ ਹੈ ਜਾਂ ਤਾਂ ਤੁਸੀਂ ਇੱਥੋਂ ਦੇਖ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਨੇ ਕਿਸੇ ਨੇ ਵੀ ਜਿਹੜਾ ਆਪਣਾ ਨਾਮ ਦੇਖਣਾ ਉਹ ਆਪਾਂ ਲਿੰਕ ਤੁਹਾਨੂੰ ਇਹਦੇ ਵਿੱਚ ਪ੍ਰੋਵਾਈਡ ਕਰਾਵਾਂਗੇ। ਤੁਸੀਂ ਉੱਥੇ ਜਾ ਕੇ ਆਪਣੀ ਡਾਇਰੈਕਟੋਰੇਟ ਦੀ ਜੁਆਇਨਿੰਗ ਚੈੱਕ ਕਰ ਸਕਦੇ ਹੋ ਵੀ ਕਦੋਂ ਤੁਸੀਂ ਜਿਹੜਾ ਜੁਆਇਨ ਕੀਤਾ। ਆ ਦੇਖੋ, ਛੱਬੀ ਫਰਵਰੀ ਵਾਲੇ ਵੀ ਬਹੁਤ ਸਾਰੇ ਕੈਂਡੀਡੇਟਸ ਨੇ, ਠੀਕ ਹੈ ਜੀ। ਹਾਲਾਂਕਿ ਮੈਨੂੰ ਲੱਗਦਾ ਵੀ ਇੰਗਲਿਸ਼ ਵਾਲਿਆਂ ਨੂੰ ਜਿਹੜਾ ਉਹ ਛੱਬੀ ਫਰਵਰੀ ਨੂੰ ਹੀ ਜਿਹੜੇ ਉਹ ਆਪਣੇ ਨਿਯੁਕਤੀ ਪੱਤਰ ਦਿੱਤੇ ਗਏ ਆ। ਸੋ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਿਤੀਆਂ ਦੇ ਅਕੋਰਡਿੰਗ ਹੀ ਜਿਹੜੇ ਉਹ ਨਿਯੁਕਤੀ ਪੱਤਰ ਦਿੱਤੇ ਗਏ ਸੀ। ਸੋ ਡਾਇਰੈਕਟੋਰੇਟ ਦੀ ਉਦੋਂ ਤੋਂ ਲੈ ਕੇ ਤੁਸੀਂ ਜਿਹੜੀ ਆਪਣਾ ਏਰੀਅਰ ਬਣਦਾ ਉਹ ਤੁਸੀਂ ਆਪਣੇ ਜਿੱਥੇ ਵੀ ਸਕੂਲ ਦੇ ਵਿੱਚ ਐਟ ਪ੍ਰੈਜ਼ੈਂਟ ਹੈਗੇ ਹੋ, ਉਹ ਆਪਣੇ ਡੀ ਡੀ ਓ ਨੂੰ, ਆਪਣੇ ਕਲਰਕ ਨੂੰ ਜਿਹੜਾ ਉਹ ਦਿਖਾ ਕੇ ਆਪਣੀ ਜਿਹੜੀ ਬਣਦੀ ਸੈਲਰੀ ਹੈ ਉਹ ਤੁਸੀਂ ਕਢਵਾ ਸਕਦੇ ਹੋ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਸਾਰੇ ਭੈਣ ਭਰਾਵਾਂ ਨਾਲ ਜ਼ਰੂਰ, ਲਿਸਟ ਥੋੜ੍ਹੀ ਜ਼ਿਆਦਾ ਵੱਡੀ ਹੋ ਜੂ ਦੋਸਤੋ, ਬਸ ਤੁਹਾਨੂੰ ਇੱਕ ਆਈਡੀਆ ਦੇਣਾ ਸੀ ਆਪਾਂ, ਦੇਖੋ ਹੈ ਨਾ, ਅਤੇ ਇਹਦੇ ਵਿੱਚ ਤੁਸੀਂ ਲਿਸਟ ਦੇ ਅਕੋਰਡਿੰਗ ਆਪਣਾ ਦੇਖ ਸਕਦੇ ਹੋ। ਮੈਂ ਤੁਹਾਨੂੰ ਲਿੰਕ ਪ੍ਰੋਵਾਈਡ ਕਰਵਾ ਦਿੰਦਾ ਡਿਸਕ੍ਰਿਪਸ਼ਨ ਦੇ ਵਿੱਚ, ਉਹਦੇ ਵਿੱਚ ਜਾ ਕੇ ਤੁਸੀਂ ਲਿੰਕ 'ਤੇ ਕਲਿੱਕ ਕਰਕੇ ਇਸ ਪੂਰੀ ਦੀ ਪੂਰੀ ਪੀ ਡੀ ਐਫ ਨੂੰ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਨਾਮ ਕਿੱਥੇ ਜਿਹਾ, ਤੁਸੀਂ ਡਾਇਰੈਕਟ ਦੇ ਵਿੱਚ ਕਦੋਂ ਜੁਆਇਨ ਹੋਏ ਅਤੇ ਸਕੂਲ ਦੇ ਵਿੱਚ ਕਦੋਂ ਜੁਆਇਨ ਹੋਏ, ਉਹ ਤੋਂ ਤੱਕ ਤੁਹਾਡੇ ਕਿੰਨੇ ਕੁ ਜਿਹੜੀ ਉਹ ਦਿਨ ਬਣਦੇ ਆ। ਸੋ ਦਿਨ ਦੇ ਅਕੋਰਡਿੰਗ ਤੁਹਾਡਾ ਜਿਹੜੀ ਕਿੰਨੀ ਸੈਲਰੀ ਬਣਦੀ ਹੈ, ਉਹ ਤੁਸੀਂ ਆਪਣੇ ਸਕੂਲ ਦੇ ਵਿੱਚ ਦੱਸ ਕੇ ਆਪਣੀ ਜਿਹੜੀ ਉਹ ਏਰੀਅਰ ਬਣਦਾ, ਉਹ ਤੁਸੀਂ ਕਢਵਾ ਸਕਦੇ ਹੋ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਇੱਕ ਇੱਕ ਚੰਗਾ ਜਿਹਾ ਜਿਹੜਾ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਇਹਦੇ ਨਾਲ ਹੌਸਲਾ ਜਿਹੜਾ ਉਹ ਵੱਧਦਾ ਹੈ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।